ਲਓ ਵੀ ਦੋਸਤੋ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ ਬਈ। ਆਪਾਂ ਤੁਹਾਡੇ ਲਈ ਲੈ ਕੇ ਅੱਜ ਰਗੜਾ ਬਈ। ਤੁਸੀਂ ਦੇਖ ਸਕਦੇ ਹੋ ਬਈ ਰਗੜੇ ਦਾ ਸਮਾਨ ਬਈ। ਜੋਰੇ ਬਾਈ ਦਾ ਲੌਂਗ ਜੰਪਰਾਂ ਦਾ ਬਈ YouTube channel subscribe ਕਰ ਲਓ ਸਾਰੇ ਜਣੇ ਬਈ। ਲਓ ਬਈ, ਤੁਸੀਂ ਰਗੜੇ ਦਾ ਸਮਾਨ ਦੇਖ ਸਕਦੇ ਹੋ ਬਈ, ਕੱਲੀ ਕੱਲੀ ਚੀਜ਼ ਜੋਰੇ ਭਰਾ ਨੇ ਪਾਈ ਹੋਈ ਆ ਬਈ। ਤੇ YouTube channel ਸਾਰੇ ਜਣੇ ਸਬਸਕ੍ਰਾਈਬ ਕਰ ਲਓ ਬਈ, ਨਵੇਂ ਨਵੇਂ ਤਰੀਕਿਆਂ ਲਈ ਬਈ, ਡਾਈਟ ਪਲਾਨ ਲਈ ਬਈ, ਜੰਪ ਲਈ ਬਈ, ਐਕਸਰਸਾਈਜ਼ਾਂ ਲਈ, ਹੈ ਨਾ। ਜੋਰਾ ਦੱਸੂ ਸਾਰਾ ਕੁਛ ਬਈ ਤੁਹਾਨੂੰ। ਤੇ YouTube channel ਦਾ ਬਈ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਬਈ। ਤੁਹਾਡੇ ਲਈ ਜੋਰਾ ਵੀਰਾ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦਾ ਰਹਿੰਦਾ ਬਾਈ। FULL VIDEO ਇਹ YouTube 'ਤੇ ਮਿਲਿਆ ਕਰੂ, ਸ਼ਾਰਟ ਵੀ ਮਿਲਿਆ ਕਰੂ ਤੁਹਾਨੂੰ। ਇੰਸਟਾਗ੍ਰਾਮ ID ਬਈ ਜੋਰਾ ਜੰਪਰ ਦੇ ਨਾਂ 'ਤੇ ਆ ਬਈ। ਆ ਤੁਸੀਂ ਦੇਖ ਸਕਦੇ ਹੋ ਬਈ ਕੀ ਕੀ ਸਮਾਨ ਪੈਂਦਾ ਰਗੜੇ ਦੇ ਵਿੱਚ ਬਈ। ਜੇ ਕਿਸੇ ਨੇ ਜ਼ਿਆਦਾ ਹੀ ਆਨੰਦ ਲੈਣਾ ਬਈ, ਤਾਂ ਰਗੜੇ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਸੁੱਖਾ ਐਡ ਕਰ ਸਕਦੇ ਹੋ ਮਾੜਾ ਜਿਹਾ, ਥਕਾਵਟ ਤੁਹਾਡੀ ਦੂਰ ਹੋ ਜਾਂਦੀ ਆ ਬਈ। ਆਹ ਦੇਖ ਸਕਦੇ ਹੋ, ਖਸਖਾਸ ਇਹਨੇ ਪਾਈ ਹੋਈ ਆ ਬਈ ਵਿੱਚ ਮਾੜੀ ਮੋਟੀ ਬਈ, ਨਾਲ ਸੌਂਫ ਬਈ, ਬਦਾਮ ਬਈ। ਲਓ ਬਈ ਦੋਸਤੋ, ਇਹਨੇ ਤਵਾਸੀਰ ਵੀ ਪਾਈ ਆ ਬਈ, ਕਾਲੀਆਂ ਮਿਰਚਾਂ, ਮਗਜ਼, ਬਦਾਮ, ਸੌਂਫ ਬਈ, ਇਲਾਇਚੀ। ਇਲਾਇਚੀਆਂ ਬਈ ਥੋੜ੍ਹੀਆਂ ਵੱਧ ਪਾਉਂਦਾ ਇਹ, ਥੋੜ੍ਹਾ ਜਿਹਾ ਕਰੰਟ ਨਿਕਲ ਜਾਂਦਾ ਬਈ। ਫਿਰ ਤੁਸੀਂ ਮਾੜਾ ਜਿਹਾ ਗੁਲਾਬ ਦੇ ਫੁੱਲ ਵੀ ਪਾ ਸਕਦੇ ਹੋ ਬਈ, ਫੁੱਲ ਬਹੁਤ ਸੋਹਣੇ ਬਈ, ਜਿਹੜੇ ਲੱਗੇ ਹੁੰਦੇ ਆ ਬਈ ਬੂਝਿਆਂ 'ਤੇ ਪਾਰਕਾਂ ਦੇ ਵਿੱਚ। ਲਗਭਗ ਬਈ ਸਮਾਨ ਪੈ ਚੁੱਕਿਆ ਬਈ, ਤੁਸੀਂ ਦੇਖ ਸਕਦੇ ਹੋ ਬਈ। ਇਹਦੇ ਨਾਲ 40-45 ਮਿੰਟ ਲੱਗ ਜਾਂਦੇ ਆ ਬਈ। ਤੁਸੀਂ ਹੌਲੀ ਹੌਲੀ ਰਗੜਨਾ ਇਹਨੂੰ ਚੰਗੀ ਤਰ੍ਹਾਂ ਬਈ। ਫਿਰ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਬਈ। ਦਿਖਾਉਂਦਾ ਤੁਹਾਨੂੰ ਜੋਰਾ ਭਰਾ ਆਪਣਾ ਵੀ ਕਿਵੇਂ ਕਿਵੇਂ ਰਗੜਾ ਬਣਦਾ, ਕਿਵੇਂ ਤਿਆਰ ਹੁੰਦਾ ਬਈ ਤੇ ਕਿਵੇਂ ਕੱਢਣਾ ਬਈ। ਫਿਰ ਤੁਸੀਂ ਬਈ ਇਹਦੇ ਵਿੱਚ ਮਾੜਾ ਜਿਹਾ ਮਿੱਠਾ ਵੀ ਐਡ ਕਰ ਸਕਦੇ ਹੋ। ਆਹ ਦੇਖ ਸਕਦੇ ਹੋ ਬਈ ਤੁਸੀਂ, ਜੋਰਾ ਰਗੜਾ ਪੂਰਾ ਘੁਮਾ ਰਿਹਾ ਬਈ, ਕੁੰਡਾ ਇਹ ਪੂਰਾ ਜ਼ੋਰ ਲਾ ਰਿਹਾ। ਆਹ ਦੇਖੋ ਬਈ, ਪੂਰਾ ਪੂਰਾ ਜੋਰਾ ਚਿਕਨਾ ਵੀ ਲੱਗ ਰਿਹਾ ਨਾ ਤੁਹਾਨੂੰ, ਕਿਉਂ? ਦੱਸਿਓ ਕਮੈਂਟ ਕਰਕੇ ਫਿਰ ਕਿੱਦਾਂ ਲੱਗਦਾ। ਦੱਸਿਓ ਫਿਰ ਤੁਹਾਡੇ ਲਈ ਜੋਰਾ ਭਰਾ ਕਿੱਦਾਂ ਦੀਆਂ ਵੀਡੀਓ ਲੈ ਕੇ ਆਉਂਦਾ ਬਾਈ। ਕਮੈਂਟ ਜ਼ਰੂਰ ਕਰਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਲਓ ਵੀ ਦੋਸਤੋ, ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਿਹਾ ਕਰੋ ਬਾਈ। ਐਂਡ 'ਤੇ ਜੋਰਾ ਭਰਾ ਤੁਹਾਡੇ ਲਈ ਕੁਛ ਨਵੀਂ ਚੀਜ਼ ਦੱਸੂਗਾ ਬਾਈ, ਜਿਹੜੇ ਕਿ ਤੁਹਾਡੇ ਲਈ ਸਪਲੀਮੈਂਟ ਬਾਈ ਕੰਮ ਆਉਣਗੇ ਬਈ ਜੰਪ ਦੇ ਵਿੱਚ। ਜੰਪ ਲਈ ਬਈ YouTube channel ਸਾਰੇ ਜਣੇ ਸਬਸਕ੍ਰਾਈਬ ਕਰ ਲਓ ਬਈ। ਨਵੇਂ ਤੋਂ ਨਵੇਂ ਤਰੀਕਿਆਂ ਲਈ ਤੁਹਾਨੂੰ ਟ੍ਰੇਨ ਕਰੂਗਾ ਬਈ ਜੋਰਾ ਭਰਾ। ਕਿਸੇ ਨੇ ਵੀ ਬਈ ਵਰਕਆਊਟ ਦੀ, ਡਾਈਟ ਪਲਾਨ ਦੀ ਜਾਣਕਾਰੀ ਲੈਣੀ ਹੈ ਤਾਂ ਕਮੈਂਟ ਜ਼ਰੂਰ ਕਰ ਸਕਦੇ ਹੋ ਬਈ। ਜੋਰੇ ਭਰਾ ਦਾ YouTube channel ਸਾਰੇ ਜਣੇ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਲਓ ਬਈ, ਰਗੜਾ ਲਗਭਗ ਬਈ ਬਣ ਕੇ ਹੋ ਗਿਆ ਤਿਆਰ ਬਈ। ਹੁਣ ਤੁਸੀਂ ਦੇਖ ਸਕਦੇ ਹੋ ਜੋਰਾ ਬਾਈ ਪੂਰਾ ਪੀਣ ਲਈ ਤਿਆਰ ਆ ਬਾਈ। ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਸ਼ੱਕਰ ਵੀ ਐਡ ਕਰ ਸਕਦੇ ਹੋ, ਮਿੱਠਾ ਨਾ ਐਡ ਕਰੋ। ਧੰਨਵਾਦ।